ਇੰਨਾ ਸੋਹਣਾ ਗਾਣਾ ਸੁਣਦੇ ਕੁਲਵਿੰਦਰ ਤੇ ਫੇਸ ਇੰਪ੍ਰੈਸ਼ਨ ਚੈੱਕ, ਇੰਨੇ ਭੈੜੇ ਬਣਾ ਰੱਖੇ ਆ ਨਾ, ਜਿਵੇਂ ਕੋਈ ਸੈਡ Song ਚੱਲਦਾ ਹੁੰਦਾ। ਮੈਂ ਕਦੀ ਟੀਵੀ ਵੇਖਾਂ, ਕਦੀ ਮੈਂ ਕੁਲਵਿੰਦਰ ਦਾ ਮੂੰਹ ਵੇਖਾਂ ਵੀ ਕੀ ਚੱਕਰ ਹੈ, ਵੀ ਮੈਂ ਤਾਂ ਨਹੀਂ ਗਲਤ ਕਿਤੇ ਵੀ।
ਸੁਣਦਾ ਰਿਹਾ ਮੈਂ ਗਾਣੇ, ਪਰ ਮੇਰਾ ਦਿਮਾਗ ਕਿਤੇ ਹੋਰ ਪਾਸੇ।
ਸੋਚ ਕਿਤੇ ਹੋਰ ਚੱਲਣ ਡਈ ਹੈ ਨਾ। ਇਹ ਹੁੰਦਾ ਭਾਈ ਬੁਢਾਪਾ, ਠੀਕ ਹੈ। ਇਹਨੂੰ ਅਸਲ 'ਚ ਕਹਿੰਦੇ ਹੁੰਦੇ ਆ ਬੁਢਾਪਾ ਆ ਗਿਆ ਬੰਦੇ ਤੇ।
ਮੈਂ ਕਦੋਂ ਕਹਿਣਾ ਵੀ ਬੁਢਾਪਾ ਨਹੀਂ ਹੈਗਾ? ਹੈਗਾ।
ਤੇ ਜਦੋਂ ਹੁੰਦੀ ਜਵਾਨੀ, ਉਦੋਂ ਬੰਦਾ ਖੁੱਭ ਕੇ ਗੀਤ ਸੁਣਦਾ, ਠੀਕ ਹੈ। ਤੇ ਜਦੋਂ ਹੁੰਦਾ ਬੁਢਾਪਾ, ਉਦੋਂ ਬੰਦਾ ਸਿਰਫ ਟੀਵੀ ਮੂਹਰੇ ਬੈਠਾ ਹੁੰਦਾ, ਸੋਚ ਬੰਦੇ ਦੀ ਕਿਤੇ ਹੋਰ ਗਈ ਹੁੰਦੀ।
ਬੁਢਾਪਾ ਨਹੀਂ ਕਹਿ ਸਕਦੇ ਇਹਨੂੰ ਆਪਾਂ।
ਇਹਨੂੰ ਬੁਢਾਪਾ ਹੀ ਕਹਿੰਦੇ ਪ੍ਰਧਾਨ।
ਬੁਢਾਪਾ ਨਹੀਂ ਕਹਿ ਸਕਦੇ
ਇਹਨੂੰ ਪ੍ਰਧਾਨ, ਬੁਢਾਪਾ ਹੀ ਕਹਿੰਦੇ ਆ।
ਨਹੀਂ, ਨਹੀਂ।
ਜੇ ਜਵਾਨੀ ਹੁੰਦੀ ਨਾ, ਤੇ ਪ੍ਰਧਾਨ ਤਾਂ ਖੁੱਭ ਖੁੱਭ ਕੇ ਗਾਣੇ ਸੁਣਨੇ ਸੀ।
ਇਹਨੂੰ ਕਬੀਲਦਾਰੀ ਕਹਿੰਦੇ ਨੇ।
ਜੀਪ ਦੀ ਹੁੱਡ ਤੋਂ ਜੱਟ ਨੇ ਮਾਰਿਆ ਲਲਕਾਰਾ ਨਹੀਂ, ਇੱਥੇ ਜੱਟ ਦਾ ਲਲਕਾਰਾ ਸਮਝ ਹੀ ਨਹੀਂ ਆਉਂਦੀ।
ਇਹ ਕਬੀਲਦਾਰੀਆਂ ਨੇ ਇਹ। ਤੈਨੂੰ
ਕੁਛ ਮਰਜ਼ੀ ਲਾ ਲਓ ਯਾਰ, ਕਬੀਲਦਾਰੀਆਂ ਤਾਂ ਹੁਣ ਬਜ਼ੁਰਗਾਂ ਦੇ ਗਲ ਪੈਂਦੀਆਂ, ਹੁਣ ਜਵਾਕਾਂ ਦੇ ਗਲ ਥੋੜੀ ਪੈਂਦੀਆਂ।
ਠੀਕ ਹੈ, ਠੀਕ ਹੈ।
ਨਹੀਂ ਤਾਂ ਲਾਈਂ ਗਾਣਾ, ਫਿਰ ਇਹਨਾਂ ਨੂੰ ਤੁਹਾਨੂੰ ਸਾਰਿਆਂ ਨੂੰ ਚੋਰੀ ਇੰਪ੍ਰੈਸ਼ਨ ਦਿਖਾਵਾਂਗੇ ਕੁਲਵਿੰਦਰ ਦੇ। ਇੰਨਾ ਸੋਹਣਾ।
ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ।
ਬਦਲਾ ਲੈਣਾ ਵੀ ਅਮਨ ਨੇ ਪਹਿਲਾਂ ਮੇਰੇ ਤੇ ਕੈਮਰਾ ਲਾ ਕੇ ਮੇਰੇ ਇੰਪ੍ਰੈਸ਼ਨ ਦਿਖਾਏ ਹੈ, ਤੇ ਹੁਣ ਮੈਂ ਅਮਨ ਦੇ ਇੰਪ੍ਰੈਸ਼ਨ ਦਿਖਾਵਾਂ ਹੈ।
ਹਾਂ।
ਅਮਨ ਤਾਂ ਭਾਵੇਂ ਸੈਡ Song ਚੱਲਦਾ ਹੋਵੇ, ਅਮਨ ਦਾ ਤਾਂ ਹਾਸਾ ਹੀ ਨਿਕਲਦਾ ਹੁੰਦਾ।
ਫਿਰ ਤੈਨੂੰ ਕੀ ਕਹਿਣਾ ਚਾਹੀਦਾ? ਫਿਰ ਤੈਨੂੰ ਬੌਲਾ ਕਹਿਣਾ ਚਾਹੀਦਾ।
ਹਾਂ, ਬਸ ਮੈਨੂੰ ਇਹ ਕਹਿਣਾ ਚਾਹੀਦਾ, ਛੋਟਾ ਜਿਹਾ ਕਾਕਾ, ਕਾਕਾ ਟੀਵੀ ਵੇਖਦਾ ਏ।
ਕਾਕਾ ਬੌਲਾ ਹੋ ਗਿਆ ਏ।
ਕਾਕਾ, ਜਿਹੜਾ ਬੰਦਾ ਸੈਡ Song ਤੇ ਹੱਸੀ ਜਾਵੇ, ਉਹ ਫਿਰ ਬੌਲਾ ਹੀ ਹੁੰਦਾ, ਹੋਰ ਕੀ ਹੁੰਦਾ, ਕਿ ਨਹੀਂ? ਕਈ ਬੰਦੇ ਨੱਚਣ ਟੱਪਣ ਗਾਣੇ 'ਚ ਵੀ ਭੇਜਦਾ। ਨਹੀਂ ਪਾਪਾ ਆਇਆ ਕਰਦੇ ਹੁੰਦੇ ਕਿ ਜਦੋਂ ਗਾਣਾ ਕਰਦੇ ਦਿਲਜੀਤ।
ਤੇ ਰੋਟੀ ਖਾਂਦੇ ਬੋਲਦੇ ਨਹੀਂ ਹੁੰਦੇ, ਚੁੱਪ ਕਰਕੇ ਰੋਟੀ ਖਾ ਲਾ।
ਖਾ ਲਈ ਰੋਟੀ ਮੈਂ। ਅੱਜ ਇਹਦਾ ਸ਼ਾਹੀ ਖਾਣਾ ਖਾਣਾ ਕਿਤੇ ਆਪਾਂ। ਏਦਾਂ ਤੁਰਦੇ ਫਿਰਦੇ ਆਪਾਂ ਰੋਟੀਆਂ ਖਾ ਲੈਂਦੇ ਹਾਂ। ਬਸ ਏਦਾਂ ਹੀ ਆਪਾਂ ਬੈਠੇ ਬੈਠੇ ਟੇਢੇ ਵਿੰਗੇ ਹੋ ਕੇ ਦੋ ਰੋਟੀਆਂ ਖਾ ਲਈਆਂ।
ਪਰਨੀਤ ਨੇ ਰੋਟੀ ਨਹੀਂ ਖਾਧੀ, ਕਹਿੰਦਾ ਮੈਂ ਖਾਣੀ ਨਹੀਂ।
ਪਰਨੀਤ ਨੇ ਜਿਹੜਾ ਤੁਸੀਂ ਸਮਾਨ ਲਿਆ ਕੇ ਦਿੱਤਾ ਸ਼ਾਮੀਂ।
ਅੱਛਾ।
ਉਹਨਾਂ ਕਰਕੇ। ਬਾਕੀ ਆਹ ਟੀ-ਸ਼ਰਟ ਵਾਸਤੇ ਬਹੁਤ ਕਮੈਂਟ ਆ ਰਹੇ ਸੀ, ਖਾਸ ਕਰਕੇ ਯੂਕੇ ਤੋਂ, ਤੇ ਯਾਰ ਸਾਨੂੰ ਬਹੁਤ ਪਸੰਦ ਹੈ ਟੀ-ਸ਼ਰਟ, ਸਾਡੇ ਵਾਸਤੇ ਵੀ ਇੰਤਜ਼ਾਮ ਕਰੋ ਨਾ ਟੀ-ਸ਼ਰਟਾਂ ਦਾ। ਤੇ ਉਹਨਾਂ ਦਾ ਕੋਰੀਅਰ ਜਾਣਾ ਜੀ, ਤੇ ਮੈਂ ਪੂਰਾ ਜ਼ੋਰ ਲਾ ਰੱਖਿਆ ਕਿ ਮੇਰੇ ਨਾਲ ਦੀਆਂ ਟੀ-ਸ਼ਰਟਾਂ ਮਿਲ ਜਾਣ ਤਾਂ ਚੰਗੀ ਗੱਲ ਹੈ ਨਾ, ਤੇ ਆਪਾਂ ਉਹਨਾਂ ਨੂੰ ਟੀ-ਸ਼ਰਟਾਂ ਜ਼ਰੂਰ ਭੇਜਾਂਗੇ। ਤੇ ਬਹੁਤ ਦੂਰ ਦੂਰ ਤੱਕ ਚਰਚੇ ਆਪਣੀ ਟੀ-ਸ਼ਰਟ ਦੇ ਹੋਏ ਪਏ ਨੇ। ਜਿਵੇਂ ਦਿਲਜੀਤ ਪਾਉਂਦਾ ਰੰਗਦਾਰ ਕੱਪੜੇ ਜੇ, ਉਦਾਂ ਦੀ ਟੀ-ਸ਼ਰਟਾਂ ਮੈਂ ਲਾਈਕ ਕਰਦਾ ਆ।
ਫੀਲਿੰਗ ਦਿਲਜੀਤ ਵਾਲੀ ਲਈ ਜਾਂਦੀ ਹੈ।
ਹਾਂ, ਬਸ, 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 ਬਸ। ਫੀਲਿੰਗਾਂ ਵੱਡੀਆਂ ਭਾਈ। ਕਦੀ ਜ਼ਿੰਦਗੀ ਰਹੀ ਤਾਂ ਦਿਲਜੀਤ ਨੂੰ ਮਿਲਾਂਗੇ ਨਾ। ਜੇ ਸਾਡੀ ਕੋਈ ਵੀਡੀਓ ਦਿਲਜੀਤ ਤੱਕ ਪਹੁੰਚਾ ਦੇ ਨਾ, ਕੀ ਪਤਾ ਮੈਨੂੰ ਬੌਲੀ ਕਮਲੀ ਦਿਲਜੀਤ ਮਿਲਣ ਆ ਜਾਵੇ। ਹਾਂ।
ਆਪਾਂ ਨੂੰ ਵੀ ਮਿਲਣ ਆਊਗਾ ਦਿਲਜੀਤ, ਹੈ ਨਾ?
ਪਾਪਾ, ਆ ਰੂਮ ਚ ਛੁੱਟੀਆਂ ਚ ਦੇਖ, ਦੋ ਆ ਗਏ।
ਬਾਰੀਆਂ ਖੁੱਲ੍ਹੀਆਂ ਰਹਿ ਗਈਆਂ ਖੇਤਾਂ ਵਾਲੀਆਂ, ਤਾਂ ਆਈਆਂ ਬਾਹਰੋਂ। ਚਲੋ, ਓਕੇ, ਬਾਏ।
ਤੇ ਸਾਡਾ ਖਾਸ ਬੰਦਾ ਆ ਗਿਆ।
ਕਿੱਦਣ ਕਹੋ, ਕਿੱਦਣ ਕਹੋ, ਕਿੱਦਣ ਕਹੋ, ਸੰਘਾ ਸਾਹਿਬ ਪਹੁੰਚ ਗਏ। ਸਾਡੇ ਦਰਮਿਆਨ ਪਹੁੰਚ ਗਏ ਹੁਣ ਸੰਘਾ ਸਾਹਿਬ ਤੇ ਚੰਦ ਸ਼ਬਦ ਆਪਣੇ ਨਾਲ ਸਾਂਝੇ ਕਰਨਗੇ। ਸੰਘਾ ਸਾਹਿਬ, ਕੁਝ ਕਹਿਣਾ ਚਾਹੋਗੇ?
ਨਾ।
ਨਹੀਂ।
ਸੰਘਾ ਸਾਹਿਬ ਫੋਨ 'ਚੋਂ ਨਹੀਂ ਨਿਕਲਦੇ।
ਸੰਘਾ ਸਾਹਿਬ, ਬਸ ਏਦਾਂ ਕਹਿ ਦੋ, ਕਿੱਦਣ ਕਹੋ, ਕਿੱਦਣ ਕਹੋ, ਕਿੱਦਣ ਕਹੋ।
ਮੈਂ ਨਹੀਂ ਕਹਿੰਦਾ।
ਤੂੰ ਕਾਹਦਾ ਸੰਘਾ ਫਿਰ? ਸੰਘਾ ਸਾਹਿਬ ਕਹਿ ਦੋ।
ਕੈਨੇਡਾ ਹੀ ਕਹਿ ਦੇ।
ਸੰਘਾ ਸਾਹਿਬ, ਤੁਹਾਨੂੰ ਲੈ ਕੇ ਚੱਲਾਂਗੇ ਸਵੇਰੇ ਕਿਤੇ ਨਾ ਕਿਤੇ।
ਫਿਰ ਐਂ ਕਹਿ ਦੋ, ਪੈਂਟ ਨਹੀਂ ਪਾਉਣੀ, ਪੈਂਟ ਨਹੀਂ ਪਾਉਣੀ,
ਪੈਂਟ ਨਹੀਂ ਪਾਉਣੀ, ਨਾ ਨਾ ਬਾਊ, ਪੈਂਟ ਨਹੀਂ ਪਾਉਣੀ।
ਨਹੀਂ ਪਾਉਣੀ ਮੈਂ ਤਾਂ।
ਤੂੰ ਨਹੀਂ ਪਾਉਣੀ, ਇਹ ਆਪ ਹੀ ਨਹੀਂ ਪਾਉਂਦਾ, ਇਹਨੇ ਕਿਸੇ ਨੂੰ ਵੀ ਪਾਉਣ ਦੇਣੀ।
ਸਹੀ ਗੱਲ ਆ, ਆਪੇ ਨੰਗਾ ਹੋ ਰਹਿੰਦਾ ਹੈ ਫਤਿਹ ਸਿੰਘ ਤੇ ਦੂਜੇ ਨੂੰ ਕੀ ਪਾਉਣੀ ਹੈ ਪੈਂਟ।
ਨਾ ਬੰਦਾ।
ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਸਾਡੇ ਇੱਧਰ ਗਰਮੀ ਕਿੰਨੀ ਪੈ ਰਹੀ ਹੈ। ਫਤਿਹ ਸਿੰਘ ਜਦੋਂ ਕੱਪੜੇ ਤੋਂ ਬਾਹਰ ਹੋ ਜਾਏ ਨਾ।
ਭੂਆ ਫੁੱਫੜ ਨੇ ਆਉਣਾ ਭਾਈ ਯੂਕੇ ਤੋਂ।
ਅੱਛਾ।
ਉਹ ਕਹਿੰਦੇ ਵੀ ਅਸੀਂ ਇੰਡੀਆ ਇਸ ਵਾਰ ਗਰਮੀ ਦੇਖਣ ਆਉਣਾ ਵੀ ਕਿੰਨੀ ਕੁ ਗਰਮੀ ਪੈਂਦੀ ਹੈ। ਤੇ ਅਸੀਂ ਕਿਹਾ ਭਈ ਤੁਹਾਨੂੰ ਦੱਸ ਦਿੰਦੇ ਵੀ ਗਰਮੀ ਕਿੰਨੀ ਕੁ ਪੈਂਦੀ, ਤੁਸੀਂ ਕਿਉਂ ਏਡੀ ਦੂਰ ਟਿਕਟਾਂ ਲਾ ਕੇ ਆਉਣਾ? ਪਰ ਉਹ ਕਹਿੰਦੇ ਵੀ ਸਾਡੀ ਪੂਰੀ ਪਲੈਨਿੰਗ ਸੀ ਇੰਡੀਆ ਆਉਣ ਦੀ, ਪਰ ਫਤਿਹ ਦੀ ਕੱਛੀ ਵੇਖ ਕੇ ਅਸੀਂ ਪਲੈਨਿੰਗ ਉਹ ਕੈਂਸਲ ਕਰ ਵੀ ਗਰਮੀ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਹੈ।
ਵੀ ਹਜੇ ਹੀ ਗਰਮੀ ਇੰਨੀ ਜ਼ਿਆਦਾ ਪੈਣ ਲੱਗ ਗਈ, ਜਿਹੜੇ ਮਹੀਨੇ 'ਚ ਉਹਨਾਂ ਨੇ ਆਉਣ ਦੀ ਪਲੈਨਿੰਗ ਕਰ ਰਹੇ ਨੇ,
ਜਦੋਂ ਗਰਮੀ ਹੋਰ ਪੈ ਗਈ, ਫਤਿਹ ਨੇ ਇਹ ਵੀ ਲਾਹ ਦੇਣੀ ਹੈ।
ਇਹ ਤਾਂ ਉਹਨਾਂ ਨੂੰ ਝੜ ਜਾਣੀ ਇਹ, ਇਹ ਤੇ ਤਾਂ ਗਲੀਆਂ ਹੋ ਜਾਣੀਆਂ, ਜਮੀਂ ਬੋਲਾ ਹੋ ਜਾਣੀ ਕੱਛੀ ਇਹ। ਪਹਿਲਾਂ ਹੀ ਮੈਨੂੰ ਲੱਗਦਾ ਘੱਟੋ ਘੱਟ 7-8 ਸਾਲ ਬਾਅਦ ਸੁਣੀ ਗਈ ਵਿਚਾਰੇ ਦੀ ਦੋ ਕੱਛੀਆਂ ਨਵੀਆਂ ਮਿਲੀਆਂ ਨੂੰ। ਦੇਖ ਕੀ ਤੇਰੀ ਪੱਗ ਦੀ ਸਰਦਾਰ, ਲੱਤਾਂ ਤੇਰੀਆਂ ਨੰਗੀਆਂ ਹੋਈਆਂ ਪਈਆਂ ਥੱਲੇ। ਸੰਘਾ ਸਾਹਿਬ, ਸੰਘਾ ਸਾਹਿਬ ਬੈਠੇ ਕਿੱਦਾਂ ਸੰਘਾ ਸਾਹਿਬ? ਫਤਿਹ, ਤੂੰ ਕਿੱਦਾਂ ਬੇਟਾ, ਤੇਰਾ ਜਲੂਸ ਨਿਕਲ ਰਿਹਾ ਕੈਮਰੇ 'ਚ। ਜਦੋਂ ਤੂੰ ਵੱਡਾ ਹੋ ਗਿਆ, ਜਦੋਂ ਤੂੰ ਵੱਡਾ ਹੋ ਗਿਆ, ਦਾੜ੍ਹੀ ਆ ਗਈ ਨਾ ਤੇਰੇ, ਤੇ ਤੂੰ ਆਪਣੀ ਵੀਡੀਓ ਵੇਖਿਆ ਕਰੇਂਗਾ, ਤੈਨੂੰ ਕਿੰਨੀ ਸ਼ਰਮ ਆਇਆ ਕਰੂਗੀ। ਤੇ ਤੂੰ ਆਪਣੇ ਰੂਮ 'ਚ, ਸਾਡੇ ਵਾਲੇ ਰੂਮ 'ਚ ਕੀ ਕਰਨ ਆਇਆ? ਸ਼ੀਸ਼ਾ ਵੇਖਣ ਆਉਂਦਾ ਤੇ ਘੜੀ ਘੜੀ ਵੀ ਸ਼ੀਸ਼ਾ 'ਚ ਮੈਂ ਦੇਖਾਂ।
ਦੇਖਦਾ ਹੈ ਵੀ ਕਿੰਨਾ ਕੁ ਸੋਹਣਾ ਲੱਗਦਾ ਮੈਂ।
ਆਪਣੇ ਹੱਥ ਤੇ ਫਤਿਹ ਸ਼ੀਸ਼ਾ ਜੋੜ ਰਿਹਾ ਐ ਇਹ ਤਾਂ
ਫਤਿਹ, ਉਰੇ ਤਾਂ ਆ, ਮੇਰੀ ਗੱਲ ਸੁਣ।
ਮੇਰੀ ਆ ਉਹ, ਛੱਡ ਦੇ।
ਮੇਰੀ ਹੈਗੀ।
ਉਹ ਹੋ ਗਈ ਹਰੀ।
ਮੇਰੀ ਹੈ।
ਪਨੀ ਤੂੰ ਕਹਿੰਦਾ ਪੁੱਤ ਇਹ ਹੁੰਦੀ ਨਹੀਂ ਕਿ ਚਾਲੀ ਤਾਂ ਹੋ ਵੀ ਗਈ।
ਕਿਤੇ ਇਹਨਾਂ ਨੇ ਗੱਡੀਆਂ ਚਲਾਈਆਂ ਨਹੀਂ ਹੈਗੀਆਂ।
ਲਿਆਓ ਇੱਧਰ।
ਦੁਸ਼ਮਣ ਨੂੰ ਚੱਕ ਕੇ ਕਿਸੇ ਲੈ।
ਕੀ ਦਿਖਾਵਾਂ? ਕਿਹਨੂੰ ਬੋਲਾਂ?
ਸੱਦ ਕੇ ਬੈਠੇ ਹੋ।
ਕਿਹਨੂੰ ਬੋਲਾਂ? ਕੀ ਬੋਲਾਂ? ਕੀ ਬੋਲਾਂ ਦੱਸੋ? ਹੈਂ? ਕੀ ਬੋਲਾਂ? ਕੀ ਬੋਲਾਂ ਪੁੱਤ, ਦੱਸ ਮੈਨੂੰ।
ਦੱਸ ਦੇ ਕੀ।
ਕੀ ਗੱਲ ਹੋ ਗਈ?
ਬੱਕਰਾ।
ਕਿਹਨੇ ਕਿਹਾ?
ਤੁਸੀਂ।
ਮੈਂ ਕਿਹਾ? ਕਿਹਨੂੰ ਕਿਹਾ ਬੱਕਰਾ?
ਉਹਨਾਂ ਨੂੰ।
ਨਹੀਂ, ਕਿਹਦਾ ਨਾਂ, ਨਾਂ ਕਿਹਦਾ ਹੈ?
ਦੇ ਬੁਲਾਉਂਦੇ ਬੱਕਰੇ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਫਤਿਹ ਉਹ ਯਾਰ ਵੈਲੀ ਗੋਟ ਜੱਟ ਦੇ ਗੋਰੀਏ, ਯਾਰ ਵੈਲੀ ਗੋਟ ਜੱਟ ਦੇ।
ਨੀ ਬਣੀ ਦਾ ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਗੋਟ ਹੈ।
ਹੈ ਪੁੱਤ ਜੱਟਾਂ ਦੇ ਫਿਰਦੇ ਕੱਛੀ ਚ।
ਅਵਤਾਰ ਬਾਬਾ ਗੋਟ ਹੈ।
ਪੁੱਤ ਜੱਟਾਂ ਦੇ ਫਿਰਦੇ।
ਬੱਕਰੇ ਨਾ ਮੋਟੇ ਹੁੰਦੇ ਨੇ, ਫਿਰ ਪਾਪਾ ਦੇਖੋ, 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 ਬੱਕਰੇ ਮੋਟੇ ਹੁੰਦੇ ਨੇ, ਅਵਤਾਰ ਬਾਬਾ ਮੋਟਾ ਹੈ।
ਇਹਨੂੰ ਇਹਨੂੰ ਵਿਚਾਰੇ ਨੂੰ ਇਹ ਲੱਗਦਾ ਵੀ ਜਦੋਂ ਆਪਾਂ ਇਹ ਗਾਣਾ ਲਾਉਂਦੇ ਨਾ ਗੱਡੀ 'ਚ, ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਸਾਡਾ ਫੇਵਰਟ ਗਾਣਾ ਸਾਰਿਆਂ ਦਾ ਇਹ। ਇਹਨੂੰ ਐ ਲੱਗਦਾ ਵੀ ਬੱਕਰਾ ਮੈਨੂੰ ਕਹਿੰਦੇ ਨੇ ਤੇ ਇਹ ਗਾਣਾ ਜਾਣ ਜਾਣ ਕੇ ਲਾਉਂਦੇ ਨੇ। ਉਹ ਕਹਿੰਦਾ, "ਗੱਡੀ ਰੋਕੋ, ਗੱਡੀ ਰੋਕੋ, ਬੰਦ ਕਰੋ ਗਾਣਾ।" ਉਹ ਬੱਕਰਾ ਆ, ਬੱਕਰਾ ਜ਼ੋਰ ਹੁੰਦਾ ਬੱਕਰੇ 'ਚ।
ਟੱਟੂ ਹੁੰਦਾ ਹੈ।
ਹੋਰ?
ਕੀ ਆ?
ਬੱਕਰਾ ਬੱਕਰਾ ਹੁੰਦਾ।
ਕੁਰਬਾਨੀ ਹੁੰਦੀ ਉਹਦੀ।
ਕਹਿੰਦਾ ਕੁਰਬਾਨੀ ਹੁੰਦੀ। ਨਹੀਂ ਪਤਾ, ਕੁਰਬਾਨੀ ਵੀ ਹੁੰਦੀ ਹੈ, ਬੱਕਰੇ 'ਚ ਜਾਨ ਹੁੰਦੀ ਹੈ।
ਟੱਟੂ ਹੁੰਦੀ ਹੈ।
ਲੈ ਟੱਟੂ।
ਇੱਕ ਤੁਹਾਡੇ ਨੂੰ ਸਿੰਗ ਮਾਰ, ਤੁਸੀਂ ਥੱਪੜ ਮਾਰਨਾ ਤੇ ਉੱਥੇ ਹੀ ਗਿਰ ਜਾਊ।
ਐ ਕਿਉਂ ਨਹੀਂ, ਤੈਨੂੰ ਸਿੰਗਾਂ ਚੱਕ ਕੇ ਚੰਗਾ ਘੁਮਾਉਣਾ ਉਹਨੇ ਤੈਨੂੰ। ਤੂੰ ਕਿਤੇ ਭੁਲੇਖੇ 'ਚ ਫਿਰਦਾ। ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ ਕਹਿਣ ਦਾ ਮਤਲਬ ਇਹੀ ਆ ਕਿ ਪੁੱਤ ਜੱਟਾਂ ਦੇ ਵੀ ਬੱਕਰਿਆਂ ਨੂੰ ਬੁੱਕਦੇ ਫਿਰਦੇ ਆ।
ਆ ਨਾ।
ਆ ਗਿਆ।
ਉਹੀ ਲਾਤਾ ਹੀ ਗਾਣਾ, ਹੁਣ ਚੱਲੂਗਾ।
ਹੱਸਣਾ ਨਹੀਂ।
ਹੱਸਣਾ ਕਿਉਂ? ਗਾਣਾ ਘੈਂਟ ਹੈ।
ਤੁਸੀਂ ਹੱਸਣਾ।
ਜੱਟਾਂ ਦੇ ਬੁਲਾਉਂਦੇ ਬੱਕਰੇ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ। ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ। ਯਾਰ ਮੇਰਾ ਦੱਸ ਵੀ, ਤੂੰ ਐ ਦੱਸ ਵੀ ਤੇ ਦੰਦਾਂ ਦਾ ਕੀ ਹੱਲ ਕਰਨਾ, ਟਾਈਮ ਲੰਘੀ ਜਾਂਦਾ ਹੈ। ਯਾਰ ਜਿਵੇਂ ਤੇਰੇ ਪਾਪਾ ਨੂੰ ਫੁੱਟ TRC late ਹੋਈ ਪਈ ਹੋਵੇ ਤਾਂ ਦੰਦ ਲੇਟ ਹੋਏ ਪਏ ਨੇ।
ਓਏ, ਇੱਕ ਵਾਰ ਲਾ ਲਿਆ।
ਆਣ ਮਿਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਉੱਧਰ ਅਮਨ ਦਾ ਅੱਜ ਪਾਰਾ ਬਹੁਤ ਜ਼ਿਆਦਾ ਗਰਮ ਹੋ ਰਿਹਾ, ਕਿਉਂਕਿ ਅੱਜ ਹੈਗੀ ਧੁੱਪ ਜ਼ਿਆਦੇ ਤੇ ਧੁੱਪ 'ਚ ਅਮਨ ਨੂੰ ਕਰਨਾ ਪੈ ਰਿਹਾ ਕੰਮ। ਤੇ ਇਸ ਕਰਕੇ ਤੁਸੀਂ ਦੇਖੀ ਜਾਇਓ ਹੁਣ ਅਮਨ ਦੇ ਜਿਹੜੀ ਗੱਲਾਂ ਨੇ ਨਾ। ਹਾਂ ਬੋਲੋ, ਕੀ ਕਹਿ ਰਹੇ ਸੀ?
ਮੈਂ ਧੁੱਪੇ ਮਰਨਾ, ਇਹਨਾਂ ਨੂੰ ਬੰਦਾ ਪੁੱਛੇ ਵੀ ਇਹ ਭਈਆਂ ਦੀ ਤੇ ਮੈਂ ਕੀ ਕਰਕੇ ਭੱਜ।
ਉਹ ਭੱਜ ਗਿਆ ਫਤਿਹ ਸਿੰਘ।
ਇੱਥੇ ਜੋ ਦੁਨੀਆ ਭਰ ਦਾ ਭਾਂਡਾ ਇਕੱਠਾ ਕਰਤਾ ਮੇਰੇ ਸਰਾਣੇ, ਇਹ 'ਚ ਪਾਣੀ ਪਾ ਦਿਓ, ਇਹ 'ਚ ਪਾਣੀ ਪਾ ਦਿਓ।
ਇਹਨਾਂ ਨੇ ਭਾਂਡੇ ਕਾਹਦੇ ਲੈ ਕੇ ਆਏ ਬਾਹਰ?
ਪਤਾ ਨਹੀਂ ਕੀ ਕਰਦੇ ਫਿਰਦੇ ਨੇ।
ਤੇ ਇੰਨੇ ਸਿਖਰ ਦੁਪਹਿਰੇ ਤੁਹਾਨੂੰ ਕੀ ਕਹਿੰਦੇ ਨੇ ਉਹਨੂੰ?
ਸਿਖਰ ਦੁਪਹਿਰਾ ਕੋਈ ਕੁਛ ਨਹੀਂ ਪਤਾ ਲੱਗਦਾ, ਕੰਮ ਪਏ ਹੋਣ ਨਾ।
ਹੈਂ?
ਜਦੋਂ ਸਿਰ ਕੰਮ ਪਏ ਹੋਣ ਨਾ, ਫਿਰ ਨਹੀਂ ਸਿਖਰ ਦੁਪਹਿਰਾ ਪਤਾ ਲੱਗਦਾ ਹੁੰਦਾ।
ਅੱਛਾ।
ਹਾਂ, ਮੈਨੂੰ ਅੱਜ ਐਵੇਂ ਵੀ ਅੱਜ ਮੈਂ ਘਰ ਆ ਤੇ ਮੈਂ ਕਰ ਲਾਂ ਜਿਹੜੇ ਮੇਰੇ ਕੰਮ ਪਏ ਨੇ ਕਰਨ ਵਾਲੇ।
ਤੇ ਆਪਣਾ ਮੂੰਹ ਦਿਖਾਈਂ ਮਾੜਾ ਜਿਹਾ।
ਮੂੰਹ ਦਿਖਾਉਣ ਨੂੰ ਮੇਰੇ ਮੂੰਹ ਨੂੰ ਕਿਹੜਾ ਫੁੱਲ ਲੱਗੇ ਨੇ?
ਇੱਕ ਦਿਖਾ ਸਹੀ।
ਮੈਂ ਨੀ ਦਿਖਾਉਣਾ ਹੈਗਾ।
ਚਲੋ, ਤੇ ਰੋਟੀ ਪਾਣੀ ਖਾ ਲਿਆ ਤੁਸੀਂ ਨੇ?
ਰੋਟੀ ਨੂੰ ਮੈਨੂੰ ਨਾਨ ਦਿੱਤੇ ਨੇ ਬਣਾ ਕੇ ਤੜਕੇ ਹੀ। ਕਾਮੇ ਬੰਦੇ ਰੋਟੀ ਥੋੜਾ ਮਿਲਦੀ ਹੈ, ਰੋਟੀ ਤਾਂ ਵਿਹਲਿਆਂ ਨੂੰ ਮਿਲਦੀ ਟਾਈਮ ਨਾਲ। ਕੰਮ ਵਾਲਾ ਬੰਦਾ ਤਾਂ ਕੰਮ 'ਚ ਹੀ ਮਰ
ਇੱਧਰ ਸਾਡਾ ਬੰਦਾ ਬਹੁਤ
ਮੰਮਾ ਨੇ ਉਹ ਪਾਪੇ ਤੇ ਬਹਿ ਗਿਆ, ਪਾਪੇ ਦੇ ਬੈੱਡ ਤੇ ਬਹਿ ਗਿਆ।
ਇੱਧਰ ਆਓ, ਇੱਧਰ ਆਓ।
ਬੈੱਡ ਤੇ ਬਹਿ ਗਿਆ।
ਤੇ ਤੁਸੀਂ ਕੀ ਗੱਲ, ਤੁਸੀਂ ਇਹ ਕੱਪੜੇ ਤੋਂ ਬਾਹਰ ਹੋਏ ਫਿਰਦੇ ਹੋ, ਹੈਂ? ਤੇ ਆਹ ਕੀ ਕਰਨ ਲੱਗੇ ਪਏ ਹੋ, ਹੈਂ?
ਦੇਖ ਲੈ, ਇਹਨੂੰ ਹਟਾਉਣਾ ਕਿ ਨਹੀਂ ਹਟਾਉਣਾ?
ਹੌਲੀ, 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 ਹੌਲੀ।
ਤਹਿ ਲਾਈ ਮਾਰ ਕੇ ਐ ਲੱਗਣੀਆਂ ਮੂੰਹ ਤੇ ਜਿਵੇਂ ਭਾਈ ਨਾਨ ਲਾਉਂਦੇ ਤੰਦੂਰ 'ਚ।
ਅਮਨ ਨੂੰ ਅੱਜ ਨਾਨ ਯਾਦ ਆ ਰਹੇ ਨੇ, ਹੈਂ?
ਹੋਰ ਅੱਜ ਐਤਵਾਰ ਸੀ, ਸੋਚਿਆ ਵੀ।
ਅੱਜ ਅਮਨ ਆਪਾਂ ਨੇ ਗੁਰਦੁਆਰਾ ਸਾਹਿਬ ਵੀ ਜਾਣਾ ਸੀਗਾ।
ਜਾਣਾ ਸੀਗਾ ਨਹੀਂ, ਜਾਣਾ ਸੀ, ਹਜੇ ਜਾਣਾ ਏ। ਹਾਂ, ਜਾਣਾ ਏ।
ਜਾਣਾ ਸੀ ਤੇ ਜਾਣਾ ਸੀ।
ਜਾਣਾ ਏ ਹਜੇ, ਹਜੇ ਕੋਈ ਟਾਈਮ ਨਹੀਂ ਨਿਕਲ ਗਿਆ।
ਅੱਛਾ।
ਧੁੱਪ ਬਹੁਤ ਹੈ ਤੇ ਮੈਨੂੰ ਫਾਲਤੂ ਨਾ ਬੁਲਾਈ ਜਾਓ, ਅੰਦਰ ਜਾਓ ਤੇ ਨਿਆਣਿਆਂ ਨੂੰ ਕਹੋ ਵੀ ਨਹਾ ਕੇ ਮਿੰਟੋ ਮਿੰਟ ਤਿਆਰ ਸੈੱਟ।
ਕੋਈ ਠੰਡਾ ਤੱਤਾ ਚਾਹੀਦਾ?
ਤੱਤਾ ਠੰਡਾ ਕੋਈ ਨਹੀਂ, ਮੈਂ ਬਥੇਰੀ ਤੱਤੀ ਹੋਈ ਫਿਰਦੀ ਆ।
ਅੱਛਾ, ਠੰਡਾ ਕਰ ਦਿੰਦੇ ਫਿਰ, ਹੈਂ?
ਮੇਰਾ ਸਿਰ ਬਹੁਤ ਦੁਖਣ ਡਿਆ ਪੁੱਤਰ, ਮੈਨੂੰ ਨਾ ਫਾਲਤੂ।
ਕੋਲਡ ਡਰਿੰਕ ਲਈਏ, ਕੋਲਡ ਡਰਿੰਕ?
ਮੈਂ ਨਹੀਂ ਪੀਣੀ ਕੋਲਡ ਡਰਿੰਕ।
ਠੰਡਾ ਪਾਣੀ? ਹੋਰ ਕੀ ਚਾਹੀਦਾ ਦੱਸੋ?
ਗੋਲੀ ਖਾ ਲਈ ਮੈਂ।
ਗੋਲੀ ਖਾ ਲਈ? ਕਿਹੜੀ?
ਪਤਾ ਨਹੀਂ, ਨੀਤ ਨੇ ਲਿਆ ਕੇ ਦਿੱਤੀ ਸੀ, ਮੈਂ ਖਾ ਲਈ।
ਸਿਰ ਦੁਖ ਰਿਹਾ?
ਉਹ ਸਿਰ ਬਹੁਤ, ਪਤਾ ਨਹੀਂ ਕਾਹਤੋਂ ਮੈਨੂੰ ਆਵਾਜ਼ ਮਾਰੀ, ਤੁਹਾਨੂੰ ਪਤਾ ਵੀ ਉਹਨੂੰ ਮਸਾਂ ਨੀਂਦ ਆਉਂਦੀ ਹੈ। ਸਾਰੇ ਆਪੋ ਆਪਣਾ ਵੇਖਦੇ, ਦੂਜੇ ਦਾ ਕੋਈ ਨਹੀਂ ਵੇਖਦਾ ਹੈਗਾ ਕੋਈ।
ਅਮਨ, ਜਿਹੜੇ ਕੰਮ ਤੁਸੀਂ ਪਹਿਲਾਂ ਕਰਕੇ ਰੱਖ ਦੋ, ਤੁਹਾਨੂੰ ਪਤਾ ਵੀ ਮੈਂ ਸਵੇਰੇ ਸੌਣਾ ਆ।
ਸਾਰੇ ਅਮਨ ਨੂੰ ਹੀ ਜਾਣ ਨੂੰ ਕੰਮ ਨੇ, ਹੋਰ ਤਾਂ ਕਿਸੇ ਨੂੰ ਹੈ ਨਹੀਂ ਇੱਥੇ। ਬਹੁਤਾ ਸਿਆਣੇ ਬਣ ਕੇ ਕੋਈ ਫਾਇਦਾ ਨਹੀਂ ਹੈਗਾ, ਬੇਅਕਲ ਹੀ ਰਿਹਾ ਕਰੋ, ਨਹੀਂ ਤਾਂ ਕਬੀਲਦਾਰੀਆਂ ਛੇਤੀ ਗਲ ਪਾ ਦਿੰਦੇ ਨੇ ਘਰ ਦੇ।
ਇਹ ਕਰਮਾਂ ਵਾਲੇ ਦੇ ਕੰਮ ਹੁੰਦੇ ਨੇ ਕਬੀਲਦਾਰੀਆਂ ਜਿਹੜੇ ਪੈ
ਚਾਹੀਦੇ ਹੈਗੇ ਤੇਰੇ। ਕਈ ਵਾਰ ਤਾਂ ਬੰਦਾ ਦੁਖੀ ਹੋ ਜਾਂਦਾ ਆਪਣੇ ਆਪ ਤੋਂ ਹੀ, ਵੀ ਸਾਰੀ ਉਮਰ ਬੰਦਾ ਫਰਜ਼ ਨਿਭਾਉਂਦਾ ਹੀ ਮਰ ਜਾਂਦਾ ਹੈ। ਸਰੀਰ ਨਾ ਠੀਕ ਹੁੰਦੇ ਵੀ ਸਾਰਾ ਕੁਝ ਕਰਨਾ ਪੈਂਦਾ। ਹਜੇ ਤੱਕ ਤੂੰ ਵਾਸ਼ਰੂਮ 'ਚ ਨਹੀਂ ਗਿਆ, ਹਨਾ? ਤੇ ਤੈਨੂੰ ਹੁਣ ਮੈਂ ਵੇਖੀਂ ਕਿ ਬੰਨ੍ਹ ਕੇ
ਫਤਿਹ, ਉਰੇ ਆ।
ਤੁਹਾਨੂੰ ਵੀ।
ਉਰੇ ਆ, ਉਰੇ। ਤੁਹਾਡੇ ਕੋਲ ਕੱਪੜੇ ਹੈ ਨਹੀਂ?
ਕੀ?
ਕੱਪੜੇ ਹੈ ਨਹੀਂ ਤੁਹਾਡੇ ਕੋਲ?
ਕੀ?
ਕੀ ਕੀ?
ਕੀ ਬੋਲ ਰਹੇ, ਸਮਝ ਨਹੀਂ ਲੱਗ ਰਹੀ।
ਸਮਝ ਲੱਗ ਰਹੀ? ਸਮਝ ਆ ਤਾਂ ਮੈਂ 1 ਮਿੰਟ 'ਚ ਦੂੰਗਾ ਤੁਹਾਨੂੰ। ਓਏ।
ਸਾਰੀ, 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 ਸਾਰੀ।
ਤੇ ਮੈਂ ਅਮਨ ਵਾਸਤੇ ਸ਼ੇਕ ਲੈ ਕੇ ਆਇਆ ਸੀਗਾ ਤੇ ਅਮਨ ਕਹਿੰਦੀ ਨਹੀਂ, ਮੈਨੂੰ ਪਸੰਦ ਨਹੀਂ ਹੈਗਾ। ਦੱਸੋ ਹੁਣ ਕੀ ਕਰ ਸਕਦੇ ਆਪਾਂ?
ਬੱਕਰੇ ਨੂੰ ਹਲਾਲ ਕਰਨ ਤੋਂ ਪਹਿਲਾਂ ਕਹਿੰਦੇ ਨੇ ਜਾਉਣ ਦੇ, ਉਹ ਕੰਮ ਕਰਦੇ। ਪਤਾ ਇਹਨਾਂ ਨੇ ਕੰਮ ਲੈਣਾ ਸਾਰਾ ਤੇ ਮੇਰੇ ਕੋਲ।
ਅਮਨ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਨੇ, ਮੈਂ ਕਿੰਨੀ ਵਾਰ ਤੈਨੂੰ ਵੀਡੀਓ 'ਚ ਕਹਿਤਾ।
ਮੈਂ ਵੀ ਕਿੰਨੀ ਵਾਰੀ ਕਹਿਤਾ ਵੀ ਕਰਮ ਇਕੱਲੇ ਮੇਰੇ ਹੀ ਨੇ, ਹੋਰ ਵੀ ਕਰਮ ਕਰ ਲਓ ਕੋਈ। ਮੇਰਾ ਹੁਣ ਦਿਲ ਕਰਦਾ ਕਿਤੇ ਜਾਣ ਨੂੰ, ਚਾਰ ਦਿਨ ਸ਼ਾਂਤੀ ਜਿੱਥੇ ਮੈਨੂੰ ਕਿਤੇ ਸ਼ਾਂਤੀ ਜਿੱਥੇ ਕੋਈ ਟੈਨਸ਼ਨ ਨਾ ਹੋਵੇ ਮੈਨੂੰ, ਬਸ ਮੈਂ ਸੌਵਾਂ, ਉੱਠਾਂ ਤੇ ਰੋਟੀ ਖਾਵਾਂ ਤੇ ਫੇਰ ਸੌ ਜਾਂ ਬਸ।
ਮੇਰਾ ਤਾਂ ਆਪ ਦਿਲ ਕਰ ਰਿਹਾ ਕਿਤੇ ਘੁੰਮ ਕੇ ਆਉਣ ਨੂੰ।
ਇਹੋ ਜਿਹਾ ਕਿਹੜਾ ਥਾਂ ਹੈ?
ਘੁੰਮਣ ਚੱਲੀਏ?
ਆਹੋ, ਮੁੜ ਕੇ ਤੁਸੀਂ ਪੈਸੇ ਗਿਣਾਉਣ ਲੱਗ ਜਾਣਾ ਮੈਨੂੰ।
ਉਹ ਤਾਂ ਗਿਣਾਉਣੇ ਨੇ ਅਮਨ।
ਫਿਰ ਉਹੀ ਤਾਂ ਗੱਲ ਹੈ, ਫਿਰ ਉਹ ਕੀ ਘੁੰਮਣ ਜਾਣਾ ਫਿਰ ਮੁੜ ਕੇ ਮਹੀਨਾ ਮੁੜ ਕੇ ਮਹੀਨਾ ਉਹ ਭੁੱਲਣੇ ਨਹੀਂ ਹੈਗੇ।
ਆ ਕੇ ਗਿਣਾ ਦਾਂਗੇ, ਜਾਂਦੇ ਜਾ ਕੇ ਨਹੀਂ ਗਿਣਾਉਂਦੇ ਉੱਥੇ।
ਪਹਿਲਾਂ ਜਾਣ ਤੋਂ ਪਹਿਲਾਂ ਸ਼ਾਪਿੰਗ ਕਰੋ। ਹੁਣ ਤਾਂ ਕੰਮ ਇੰਨੇ, ਹੁਣ ਤੱਕ ਤਾਂ ਜਾ ਵੀ ਨਹੀਂ ਸਕਦੇ। ਅੱਗੇ ਤਾਂ ਚੁੱਕ ਕੇ ਮੂੰਹ ਤੁਰ ਪੈਂਦੇ ਹੁੰਦੇ ਸੀ।
ਪਹਿਲਾਂ ਤੁਸੀਂ ਕੀ ਬੋਲੇ ਸੀ?
ਚੁੰਗਦਾ। ਚੁੰਗਦਾ।
ਅੰਦਰ ਕੀ ਕਰਨਾ ਫਿਰ ਉਹਦਾ ਬਾਥਰੂਮ ਬਣਾਉਣ ਦਾ?
ਬਾਥਰੂਮ ਦਾ ਕਰਦੇ ਹਾਂ ਕੰਮ ਆਪਾਂ।
ਯਾਰ ਕੋਈ ਬੰਦਾ ਚੱਜ ਦਾ ਮਿਸਤਰੀ ਲਿਆਓ ਕੋਈ।
ਚੱਜ ਦਾ ਮਿਸਤਰੀ ਸਾਰੇ ਚੱਜ ਦੇ ਹੀ ਹੁੰਦੇ ਨੇ।
ਜਿਹੜਾ ਕੋਈ ਵਧੀਆ ਸਲਾਹ ਦੇਵੇ।
ਮੈਂ ਵਲੌਗ ਬਣਾਉਣ ਵਾਲਾ ਬੰਦਾ ਨਹੀਂ ਹੈ, ਕਣਕ ਸੈੱਟ ਕਰਨ ਵਾਲਾ ਬੰਦਾ। ਓ।
ਹਾਂਜੀ।
ਮੈਂ ਕਣਕ, ਅਰੇ ਕਣਕ ਲਾਉਣ ਵਾਸਤੇ ਮੈਂ ਬੰਦਾ ਹੈਗਾ, ਮੈਂ ਵਲੌਗ ਬਣਾਉਣ ਵਾਸਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇੱਧਰ ਸਾਡੇ ਪ੍ਰਧਾਨ ਸਾਹਿਬ ਦੇ ਅੱਜ ਟਾਪਟਾ ਕੱਟਣ, ਮੈਂ ਕਿਹਾ ਮੇਰੇ ਤੋਂ ਨਹੀਂ ਕੱਟਿਆ ਜਾਂਦਾ, ਤੁਸੀਂ ਕੱਟ ਦਿਓ। ਤੇ ਪ੍ਰਧਾਨ ਸਾਹਿਬ ਨੂੰ ਆਪਾਂ ਹੌਲੀ ਹੌਲੀ ਬੁਟੀਕ ਵਾਲੇ ਕੀ ਬਣਾ ਦੇਣਾ?
ਮਾਸਟਰ।
ਬੁਟੀਕ ਵਾਲੇ ਮਾਸਟਰ ਬਣਾ ਦੇਣਾ। ਤੇ ਬਾਕੀ ਟਾਈਮ ਹੋ ਗਿਆ ਜੀ ਸ਼ਾਮ ਦੇ 5:30 ਵਜੇ ਦਾ ਤੇ ਅੱਜ ਦਿਨ ਹੈਗਾ ਸੰਡੇ ਦਾ। ਤੁਹਾਡੇ ਕੋਲ ਵੀਡੀਓ ਕਾਫੀ ਲੇਟ ਆ ਰਹੀਆਂ ਨੇ, ਪਤਾ ਨਹੀਂ ਕਿਉਂ ਇੱਕ ਦੋ ਦਿਨ ਵਿੱਚ ਵਲੌਗ ਜਿਹੜਾ ਅਪਲੋਡ ਨਹੀਂ ਹੋਇਆ, ਉਹਦੇ ਕਰਕੇ ਸਾਰੀ ਸੈਟਿੰਗ ਜਿਹੜੀ ਖਰਾਬ ਹੋ ਗਈ। ਤੁਹਾਨੂੰ ਪਤਾ ਹੀ ਸੀ ਆਪਣੇ ਨਾਲ ਨੈਟਵਰਕ ਦਾ ਥੋੜਾ ਇਸ਼ੂ ਚੱਲ ਰਿਹਾ ਸੀ ਤੇ ਨਵਾਂ ਲਵਾਇਆ, ਨਵੇਂ ਦਾ ਵੀ ਕੋਈ ਹਾਲ ਨਹੀਂ ਹੈਗਾ। ਪ੍ਰਧਾਨ, ਕਿੱਧਰ ਨੂੰ ਕੈਂਚੀ ਚਲਾ ਰਹੇ ਹੋ? ਤੇ ਤੁਹਾਡੇ ਕੋਲ ਵੀਡੀਓ ਲੇਟ ਆਉਣੀ ਤੇ ਆਪਾਂ ਚੱਲੇ ਆਂ ਜੀ ਅੱਜ ਮਸਤੂਆਣਾ ਸਾਹਿਬ। ਤੁਹਾਨੂੰ ਪਤਾ ਜਦੋਂ ਦਾ ਆਪਾਂ ਨੇ ਬੁਟੀਕ ਦਾ ਕੰਮ ਸ਼ੁਰੂ ਕੀਤਾ, ਮੱਥਾ ਟੇਕ ਆਏ ਸੀ ਹਨਾ, ਤੇ ਰੁਮਾਲਾ ਸਾਹਿਬ ਵੀ ਚੜ੍ਹਾਏ ਸੀ। ਤੇ ਪਰ ਅੱਜ ਫੇਰ ਸੋਚਿਆ ਵੀ ਮਸਤੂਆਣਾ ਸਾਹਿਬ ਜਾਂਦੇ ਆ ਹਨਾ। ਵਿੱਚ ਕਈ ਵਾਰ ਸੰਡੇ ਰਹਿ ਜਾਂਦਾ, ਨਹੀਂ ਤਾਂ ਅਦਰਵਾਈਜ਼ ਹਰੇਕ ਸੰਡੇ ਜਾਣ ਦੀ ਕੋਸ਼ਿਸ਼ ਕਰੀਦੀ ਹੈ। ਤੇ ਰੁਮਾਲਾ ਸਾਹਿਬ ਲੈ ਕੇ ਜਾਂਦੇ ਆ, ਅਰਦਾਸ ਕਰਕੇ ਆਉਂਦੇ ਆ ਕਿ ਵਾਹਿਗੁਰੂ ਸਾਡੇ ਕੰਮ ਦੇ ਵਿੱਚ ਹਨਾ, ਹਾਂ, ਕੀ ਕਰਨ?
ਤਰੱਕੀਆਂ ਬਖਸ਼ੇ।
ਤਰੱਕੀਆਂ ਬਖਸ਼ਣ ਸਾਨੂੰ, ਕਾਰੋਬਾਰ ਦੇ ਵਿੱਚ ਵਾਧਾ ਪਾਉਣ। ਬਾਕੀ ਚਲੋ ਪਰਮਾਤਮਾ ਜੀ ਸਾਡੇ ਨਾਲ ਹੀ ਨੇ, ਪਰ ਫਿਰ ਵੀ ਹੈ ਨਾ ਜਾਂਦੇ ਆ ਜੀ ਇੱਕ ਵਾਰੀ ਫੇਰ ਮਨ ਦੀ ਖੁਸ਼ੀ ਵਾਸਤੇ, ਆਪਣੀ ਵਾਸਤੇ। ਤੇ ਇੱਧਰ ਦੇਖੋ, ਅੱਜ ਵੀਡੀਓ ਅਪਲੋਡ ਕਰਨੀ ਸੀ ਨਾ ਸੂਟਾਂ ਦੀ, ਤੇ ਹਜੇ ਹੋਈ ਨਹੀਂ ਹੈਗੀ।
ਬਹੁਤ ਸਾਰੇ, ਇਹ ਵੀ ਸਾਰੇ ਬੁੱਕ ਹੈ ਤੇ ਇੱਧਰ ਵਾਲੇ ਸਾਰੇ ਬੁੱਕ ਨੇ, ਇੱਧਰ ਵਾਲੇ ਉੱਪਰ ਵਾਲੇ ਵੀ ਬੁੱਕ ਨੇ। ਤੇ ਆ ਇਹਨਾਂ ਦੀ ਵੀਡੀਓ ਰਹਿ ਗਈ, ਇਹਨਾਂ ਦੀ ਪਾਉਣੀ ਹੈ। ਜਾਰਜਾ, ਸੌਰੀ, ਇਹ ਕੀ ਹੈਗਾ? ਜਾਰਜੱਟ। ਹਾਂ, ਮੁੰਡਾ ਪੱਗ ਕੀ ਬੰਨਣ ਲੱਗ ਗਿਆ, ਪੱਗ ਘੜੀ ਘੜੀ ਸੈੱਟ ਕਰੀ ਜਾਂਦਾ, ਘੜੀ ਘੜੀ ਸੈੱਟ ਕਰੀ ਜਾਂਦਾ ਹੈ।
ਪੈਂਦੀ ਹੈ।
ਹੈਂ?
ਕਰਨੀ ਪੈਂਦੀ ਹੈ।
ਕਰਨੀ ਪੈਂਦੀ ਹੈ। ਚਲ ਆਜੋ, ਬਹੁਤ ਹੋ ਗਏ। ਸੋਹਣਾ ਪੁੱਤ, ਸੋਹਣਾ ਬਣ ਗਿਆ ਮੇਰਾ ਪੁੱਤ। ਕਿੰਨੀ ਮੇਰੇ ਫੋਨ ਤੇ ਟਰੈਕਟਰ ਵਾਲੀ ਗੇਮ ਪਾਈ ਵੀ ਫਤਿਹ ਦੇ ਕੰਮ ਦੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੇਰਾ ਫੋਨ ਚੱਕ ਲਿਆ?
ਨਾ, ਆ ਦੇਖਿਓ, ਸੁੱਟੇ ਹੋਣਾ ਸਿਰ ਫੋਨ। ਪਤਾ ਨਹੀਂ, ਚੱਕ ਲਿਆ ਸ਼ਾਇਦ।
ਲਾਈਟਾਂ ਬੰਦ ਨੇ ਸਾਰੀਆਂ?
ਨਹੀਂ, ਇਹਨੂੰ ਦੇਖੋ।
ਪੱਗ ਬੰਨੀ ਆ ਕੋਈ, ਦੋਨੋਂ ਸਾਡੇ ਵਾਟੀ ਵੱਟ ਪਾ ਰਹੇ।
ਤੇ ਫਿਰ ਟਾਈਮ ਹੋ ਗਿਆ 5:30 ਵੱਜ ਗਏ। ਹਵਾ ਹੀ ਵਧੀਆ ਚੱਲ ਰਹੀ ਹੈ।
ਕਿੰਨੇ ਡੰਗਰ ਫਿਰਦੇ ਨੇ ਆਵਾਰਾ। ਨਾਲੇ ਥਾਂ ਥਾਂ ਤੇ ਗਊਸ਼ਾਲਾ ਬਣੀਆਂ ਹੋਈਆਂ ਨੇ, ਟੈਕਸ ਕੱਟਦੇ ਉਹ ਵੱਖਰੇ।
ਕੱਲ ਮੈਂ ਵੀਡੀਓ ਦੇਖੀ ਸੀਗੀ।
ਆਪਣਾ ਬਿਜਲੀ ਦਾ ਬਿੱਲ ਆਉਂਦਾ, ਉਹ ਚ ਟੈਕਸ ਕੱਟਦੇ ਨੇ ਨਾ, ਆਹ ਕੱਟਦੇ ਨੇ ਵੀ ਗਊਸ਼ਾਲਾ ਵਾਸਤੇ ਹਨਾ।
ਹਾਂ,
ਤੇ ਬੰਦਾ ਪੁੱਛੇ ਵੀ ਕੀ ਕਰਦੇ ਹੋ, ਕਿੱਧਰ ਲਾਉਂਦੇ ਤੁਸੀਂ, ਕੋਈ ਪਤਾ ਨਹੀਂ ਹੈਗਾ। ਮਾਮਾ ਜੀ ਸਾਡੇ ਵੱਲ ਵੇਂਦੇ ਆ ਤੇ ਕਿਤੇ ਚੱਕ ਲੈਣ ਸਾਨੂੰ ਵੀ ਖੱਡ ਤੁਹਾਨੂੰ ਮੈਂ ਬਣਾਉਣ ਨੂੰ ਬਣਾਉਣਾ ਵਲੌਗ ਤੁਹਾਡਾ ਤੇ ਮੈਂ।
ਆ ਦਿਖਾ ਇੱਧਰ।
ਲੋ ਜੀ, ਪੁੱਲ ਲੱਗ ਗਿਆ ਬੰਨ ਸਾਡਾ, ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ।
ਉਹ ਇੱਧਰ ਬਣਾ ਰਿਹਾ ਸਾਈਡ।
ਅੱਛਾ, ਉਧਰੋਂ ਲੰਘਣ ਵਾਸਤੇ, ਠੀਕ ਹੈ, ਵੈਰੀ ਗੁੱਡ।
ਆਹ ਪੁਲ ਦੁਬਾਰਾ ਬਣੂਗਾ,
ਹਾਂ, ਸਾਰਾ ਬਣੇਗਾ ਦੁਬਾਰਾ, ਸਾਰਾ ਬਹਿ ਗਿਆ ਸੀ ਇਹ।
ਰਸਤਾ ਬਣ ਗਿਆ ਇੱਧਰੋਂ। ਸ਼ਾਇਦ ਗੱਡੀਆਂ ਗੁੱਡੀਆਂ, ਗੱਡੀ ਗੁੱਡੀ ਤਾਂ ਲੰਘਣਗੀਆਂ, ਟਰੱਕ ਟਰੁੱਕ ਦਾ ਨਹੀਂ ਪਤਾ।
ਤੇ ਪਾਣੀ ਪੂਣੀ ਰਿੜਦਾ ਲੰਘਣਗੇ। ਹਾਂ, ਇਦਾਂ ਨਹੀਂ ਬੰਦ ਕਰ ਦੇਗੇ ਜਮੀ।
ਕੋਈ ਮੰਤਰੀ ਆ।
ਮੰਤਰੀ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਕੋਈ ਵੀ। ਲਾਉਣ ਦੇ ਜੀ ਇਹ।
ਸ਼ੀਸ਼ੇ ਦਾ ਕਾਲੇ ਕਰਾ ਰੱਖੇ ਨੇ।
ਹੋਰ ਇਹ ਦੱਸ, ਕਾਲੇ ਸ਼ੀਸ਼ੇ ਕਰਾਉਣ ਨੂੰ ਦੱਸ ਕੀ ਹੋਇਆ ਹੈ?
ਇਹਨਾਂ ਦੇ ਸ਼ੀਸ਼ੇ ਕਾਲੇ ਨੇ, ਉਹ ਕੋਈ ਕਰੇ ਦੇ ਪਿੱਛੇ ਪੈਂਦੇ ਨੇ।
ਇਹਨਾਂ ਦੇ ਸ਼ੀਸ਼ੇ ਵੀ ਕਾਲੇ ਤੇ ਦਿਲ ਵੀ ਕਾਲੇ, ਤਾਂ ਇਹਦਾ ਸ਼ੀਸ਼ੇ ਕਾਲੇ ਨੇ। ਓਹੋ, ਹਾਰਨੀ ਟਰੱਕ ਜਿੱਡਾ ਲਾ ਰੱਖਿਆ, ਉਹ ਡਰ ਗਏ ਆ।
ਉਹਦੀ ਗੱਡੀ ਦੀ ਜਿੱਡਾ ਡਵਾਰਨ ਲਾ ਰੱਖਿਆ।
ਹਾਂ, ਉਹ ਕਹਿਣਗੇ 1.5 ਲੱਖ ਦਾ ਫੋਨ ਰੱਖਿਆ ਸਾਲੇ, ਵੱਡੀ ਗੱਡੀ ਲੈ ਲਓ।
ਨਹੀਂ, ਉੱਤੇ ਉੱਤੇ ਮਰੂਤੀ ਦੇ ਪਿੱਛੇ ਲਿਖਾ ਲਓ, ਸ਼ੱਕ ਜਾਣਾ ਹੀ ਹੈ।
ਆਪਣੀ ਤਾਂ ਵੱਡੀ ਬੜੀ ਗੱਡੀ ਤੇ ਖਲੋਣੀ ਸੀ ਕਿਤੇ ਤੇ। ਸੋਨੂੰ ਵੇਖ ਲੋਗੇ, ਸੋਨੂੰ ਉਸੇ ਦੇਈ ਲੰਗਰ ਦੇਣ ਤੇ ਕਿਤੇ ਕਹਿੰਦਾ ਕੱਲ ਨਾ ਲਾ ਕੇ ਗੱਡੀ ਅੱਜ ਦੁੱਧ ਕੱਢਣਾ।
ਕਿਤੇ ਰੋਟੀਆਂ ਪੜਦੀ ਹੋਵੇ ਵਿਚਾਰਾ।
ਉਹ ਕਿੱਥੇ ਗਏ ਦੋਨੇ, ਫਤਿਹ ਤੇ ਮਾਸੀ? ਵਾਈਟ ਹੀ ਹੈ। ਓਏ, ਇਤਨਾ ਦੂਰ ਹੈ ਫਤਿਹ, ਇਤਨਾ ਦੂਰ। ਟੁੱਟਿਆ ਪਿਆ ਯਾਰ।
ਸਤਿਨਾਮ, ਸਦਾ ਸਤਿਨਾਮ। ਜਪ ਮਨ ਸਤਿਨਾਮ, ਸਦਾ ਸਤਿਨਾਮ। ਜਪ ਮਨ ਸਤਿਨਾਮ, ਸਦਾ ਸਤਿਨਾਮ।
ਜਪ ਮਨ ਸਤਿਨਾਮ ਸਦਾ ਸਤਿਨਾਮ। ਜਪ ਮਨ ਸਤਿਨਾਮ ਸਦਾ ਸਤਿਨਾਮ। ਹਲਤ ਪਲਤ ਮੁਖ ਉਜਲ ਹੋਈ ਹੈ। ਜਾ ਕੈ ਵਸ ਹੈ ਜਾ ਕੈ ਵਸ ਹੈ ਸੋ ਐਸਾ ਹਰ ਧਿਆਈਐ ਮੇਰੇ ਜੀਅੜੇ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਭ ਸੁਖ ਪਾਵੈ ਮੇਰੇ ਮਨਾ।
ਕੀ ਲਾਇਆ ਅੱਗੇ?
ਦੂਜਾ ਹੀ ਨੇ, ਦੂਜਾ ਹੀ।
ਦੇਖੋ ਕਿੰਨਾ ਟਾਈਮ ਲੱਗਾ ਹੁਣ। ਇਹਨੂੰ ਬੂਟ ਸ਼ੂ ਪਾਉਣ ਨੂੰ ਕੀ ਹੋਇਆ ਇਹਨੂੰ?
ਉਹ ਬਸ ਫਤਿਹ ਤਾਂ ਇੱਕ ਮਿੰਟ, ਕੀ ਕਰ
ਚੱਪਲ ਪਾ ਕੇ ਆਇਆ ਕਰੇ।
ਮੇਰੀ ਰੀਸ ਕਰਦੇ।
ਰੀਸ ਕਰਨ ਜੋਗਾ ਹੋ ਗਿਆ।
ਗੁਰਦੁਆਰਾ ਸਾਹਿਬ ਤੋਂ ਚੱਪਲ ਪਾ ਕੇ ਆ ਗਏ।
ਹੋਰ।
ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪਰਗਾਸ। ਰਾਗ ਗੂਜਰੀ ਮਹੱਲਾ ਪੰਜਵਾਂ।